ਅਠਾਰਵੀਂ ਸਦੀ ਦਾ ਇਤਿਹਾਸ ਪੜ੍ਹ ਕੇ ਵੇਖੋ, ਇਹ ਸੱਠ ਸਾਲ ਸਿੱਖ ਘੋੜਿਆਂ ਦੀਆਂ ਕਾਠੀਆਂ ਤੇ ਰਹੇ ਨੇ। ਉੱਥੇ ਲਿਖਿਆ ਹੋਇਆ ਹੈ ਕਿ ਚਲਤੇ ਖਾਹੇ ਖੜੇ ਹੀ ਸੋਵੇਂ। ਸਿੱਖਾਂ ਦੀ ਉਦੋਂ ਦੀ ਸੱਠ ਸਾਲਾਂ ਦੀ ਜਿਹੜੀ ਕਮਾਈ ਹੈ ਨਾ, ਤੁਰਦਿਆਂ ਤੁਰਦਿਆਂ ਰੋਟੀ ਖਾਂਦੇ ਨੇ ਤੇ ਖਲੋਤੇ ਖਲੋਤੇ ਸੌਂਦੇ ਨੇ, ਬਹਿਣ ਦਾ ਟਾਈਮ ਵੀ ਨਹੀਂ ਮਿਲਦਾ, ਕਿਉਂਕਿ ਇਧਰੋਂ ਆਉਂਦੇ ਨੇ ਤੇ ਇਧਰੋਂ ਹਮਲਾ ਹੋ ਜਾਂਦਾ, ਦੂਜੇ ਪਾਸੇ ਆਉਂਦੇ ਨੇ ਤੇ ਦੂਜੇ ਪਾਸੇ ਹੋ ਜਾਂਦਾ, ਦੂਜੇ ਪਾਸੇ ਹੁੰਦਾ ਤੇ ਦੂਜੇ ਪਾਸੇ ਹੋ ਜਾਂਦਾ। ਪਰ ਸਾਧ ਸੰਗਤ ਜੀ, ਵੇਖੋ ਉਹਨਾਂ ਦੇ ਵਿੱਚ ਕਿੰਨੀ, ਅਸੀਂ ਅੱਜ ਕੱਲ੍ਹ ਕਹਿੰਦੇ ਆ ਉਹ ਪੜ੍ਹੇ ਨਹੀਂ ਸਨ, ਉਹਨਾਂ ਦੇ ਹਰ ਇੱਕ ਦੇ ਗਾਤਰੇ ਦੇ ਵਿੱਚ ਇੱਕ ਖਜ਼ਾਨਾ ਹੁੰਦਾ ਸੀ। ਖਜ਼ਾਨਾ ਅੱਜ ਵੀ ਇੱਥੇ ਤੁਹਾਡੇ ਵਿੱਚ ਕੋਈ ਨਿਹੰਗ ਸਿੰਘ ਬੈਠਾ ਹੋਵੇਗਾ ਤੇ ਉਹਦੇ ਦੋ ਦੋ ਗਾਤਰੇ ਪਾਏ ਹੋਣਗੇ, ਇੱਕ ਪਾਸੇ ਸ੍ਰੀ ਸਾਹਿਬ ਪਾਈ ਹੋਣੀ ਹੈ ਤੇ ਦੂਜੇ ਪਾਸੇ ਖਜ਼ਾਨਾ ਪਾਇਆ ਹੋਣਾ। ਹੁਣ ਇਹ ਗੁਰੂ ਸਾਹਿਬ ਜਾਣਨ ਵੀ ਖਜ਼ਾਨੇ ਦੇ ਵਿੱਚ ਕੀ ਹੈ। ਖਜ਼ਾਨੇ ਦੇ ਵਿੱਚ ਉਦੋਂ ਇੱਕ ਪਾਸੇ ਸ੍ਰੀ ਸਾਹਿਬ ਹੁੰਦੀ ਸੀ ਤੇ ਇੱਕ ਪਾਸੇ ਖਜ਼ਾਨੇ ਦੇ ਵਿੱਚ ਗੁਟਕਾ ਸਾਹਿਬ ਤੇ ਪੋਥੀਆਂ ਹੁੰਦੀਆਂ ਸਨ। ਤੇ ਜਦੋਂ ਸਿੱਖ ਨੂੰ ਟਾਈਮ ਮਿਲਦਾ ਸੀ, ਘੋੜੇ ਤੇ ਚੜਿਆ ਚੜਾਇਆ ਕਿਤਾਬ ਪੜ੍ਹ ਲੈਂਦਾ ਸੀ। ਆਪਾਂ ਸੋਚ ਕੇ ਵੇਖੀ, ਹੁਣ ਸਾਡੇ ਕੋਲ ਕੋਈ ਕਿਤਾਬ ਹੈ? ਮੈਨੂੰ ਨਹੀਂ ਲੱਗਦਾ ਸੌ ਵਿੱਚੋਂ ਇੱਕ ਬੰਦਾ ਵੀ ਪੜ੍ਹਦਾ ਹੋਵੇਗਾ। ਆਪਾਂ ਕੱਚੇ ਵੀ ਤਾਂ ਹੀ ਜੇ, ਸਾਨੂੰ ਲੋਕ ਆਪਣੇ ਲੱਛੇਦਾਰ ਭਾਸ਼ਣ ਦੇ ਕੇ ਪਿੱਛੇ ਵੀ ਤਾਂ ਹੀ ਲਾ ਲੈਂਦੇ ਨੇ। ਕਿਉਂ? ਅਸੀਂ ਆਪ ਨਹੀਂ ਪੜ੍ਹਨ ਦੀ ਆਦਤ ਪਾਈ। ਜੇ ਕਿਤੇ ਆਪ ਪੜ੍ਹਦੇ ਹੋਈਏ।